brought to by silver pumps top quality or consistent performance ke liye sirf silver pumps naam yaad rakhna dosto sabnu pehla meri fateh ji vahe guru ji ka khalsa vahe guru ji ki fateh jo kuch kal wapra jiss tarah naal dillion gair punjabian nu punjab ch niyukt kita gaya bade aham audyan te ik ta main tode naal oh charcha karni hai ਔਰ ਇੱਕ ਚਰਚਾ ਕਰਨੀ ਹੈ ਜਿਹੜੇ ਸਾਡੇ ਸਰੋਤਾ ਤੇ ਇੱਕ ਬਕਾਇਦਾ ਤੌਰ ਤੇ ਇੱਕ ਪਲਾਨ ਤਰੀਕੇ ਨਾਲ ਸਾਡੇ ਸਰੋਤਾ ਨੂੰ ਹਾਈਜੈਕ ਕਰਨ ਦਾ ਤੇ ਉਹਨਾਂ ਤੇ ਕਬਜ਼ਾ ਕਰਨ ਦਾ ਜਿਹੜਾ ਮਨਸੂਬਾ ਉਹ ਘੜ ਚੁੱਕਿਆ ਗਿਆ ਵਾ ਉਹਦੀ ਨੋਟੀਫਿਕੇਸ਼ਨ ਇਸ਼ੂ ਕੀਤੀ ਗਈ ਇੱਕ ਮੈਂ ਤੁਹਾਡੇ ਨਾਲ ਉਹਦੇ ਬਾਰੇ ਗੱਲ ਕਰਾਂ। ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਕਿ ਪੰਜਾਬ ਇੱਕ ਮਾਈਨੋਰਿਟੀ ਸਟੇਟ ਆ। ਔਰ ਪੰਜਾਬ ਪੰਜਾਬ ਇਕੱਲੇ ਪੰਜਾਬੀ ਜ਼ੁਬਾਨ ਔਰ ਪੰਜਾਬੀ ਅਤੇ ਸਿੱਖਾਂ ਦਾ ਇੱਕ ਹੀ ਸੂਬਾ ਜਿੱਥੇ ਉਹਨਾਂ ਦੀ ਕੋਈ ਮਾਨ ਸਤਕਾਰ ਤੇ ਰਿਸਪੈਕਟ ਪਣਦੇ। ਔਰ ਇੱਕ ਅਨਰਿਟਨ ਲਾਅ ਰਿਹਾ ਸ਼ੁਰੂ ਤੋਂ ਜਦ ਤੱਕ ਜਦੋਂ ਦਾ ਪੰਜਾਬੀ ਸੂਬਾ ਹੋਣ ਚਾਇਆ 1966 ਦਾ 1966 ਦਾ ਇੱਥੇ ਜਿਹੜੇ ਵੀ ਮੁੱਖ ਮੰਤਰੀ ਬਣਿਆ ਰਿਹਾ ਉਹ ਉਹ ਗੁਰਸਿੱਖ ਹੁੰਦੇ ਸਿਕੇ ਔਰ ਜਿਹੜਾ ਚੀਫ ਮਿਨਿਸਟਰ ਗੁਰਸਿੱਖ ਹੋਇਆ ਕਰਦਾ ਸੀਗਾ ਆਮੂਮਨ ਜਿਹੜਾ ਡੀਜੀਪੀ ਪੰਜਾਬ ਦਾ ਤੇ ਚੀਫ ਸੈਕਟਰੀ ਪੰਜਾਬ ਦੇ ਦੋ ਬੜੇ ਇੰਪੋਰਟੈਂਟ ਜਿਹੜੇ ਪੋਜੀਸ਼ਨਸ ਨੇ ਇਹ ਜਿਹੜੇ ਸਿਕੇ ਇਹ ਵੀ ਆਮ ਤੌਰ ਤੇ ਇੱਕ ਚੰਗੇ ਪੜ੍ਹੇ ਲਿਖੇ ਹੋਂ ਹਰ ਪੰਜਾਬੀ ਨੂੰ ਲਾਇਆ ਜਾਂਦਾ ਸੀ ਜਾਂ ਕੋਸ਼ਿਸ਼ ਹੁੰਦੀ ਸੀ ਕਿ ਕੋਈ ਸਿੱਖ ਅਫਸਰ ਲਾਇਆ ਜਾਵੇ ਜਿਵੇਂ ਕਿ ਡੈਪਟੀ ਕਮਿਸ਼ਨਰ ਅਮਰਤਸਰ ਵੀ ਇੱਕ ਅੰਗਰੇਜ਼ਾਂ ਵੇਲੇ ਦੀ ਚੱਲੀ ਹੋਈ ਇੱਕ ਪ੍ਰਥਾ ਵਾ ਕਿ ਉੱਥੇ ਸਿੱਖ ਡੀਸੀ ਹੋਣਾ ਚਾਹੀਦਾ ਵਾ ਕਿਉਂਕਿ ਉੱਥੇ ਦਰਬਾਰ ਸਾਹਿਬ ਹੈ ਉੱਥੇ ਐਸਜੀਪੀਸੀ ਦਾ ਕੰਪਲੈਕਸ ਹੈ ਧਾਰਮਿਕ ਜਜ਼ਬਾਤ ਜੁੜੇ ਹੋਏ ਨੇ ਲੇਕਿਨ ਅਫਸੋਸ ਨਾਲ ਕਹਿਣਾ ਪੈਂਦਾ ਕਿ ਹੁਣ ਪਿਛਲੇ ਕੁਝ ਸਮੇਂ ਤੋਂ ਸਾਡਾ ਜਿਹੜਾ ਮੁੱਖ ਮੰਤਰੀ ਉਹ ਵੀ ਟੋਪੀ ਵਾਲਾ ਸਿੱਖ ਹੈ ਉਹ ਪੂਰਨ ਸਿੱਖ ਨਹੀਂਗਾ ਔਰ ਜਿਹੜੇ ਸਾਡੇ ਆਫਸਰਸ ਨੇ ਇਸ ਵਕਤ ਲੱਗੇ ਚੀਫ ਸਕੱਟਰੀ ਜਿਹੜਾ ਉਹ ਗੈਰ ਪੰਜਾਬੀ ਆ ਜਿਹੜਾ ਸਾਡਾ ਡੀਜੀਪੀ ਲੱਗਿਆ ਹੋਇਆ ਪੰਜਾਬ ਦਾ ਉਹ ਗੈਰ ਪੰਜਾਬੀ ਆ ਜਿਹੜਾ ਹੋਮ ਸਕੱਟਰੀ ਉਹਨਾਂ ਨੇ ਰੀਸੈਂਟਲੀ ਲਾਇਆ ਇੱਕ ਚੰਗੇ ਅਫਸਰ ਨੂੰ ਹਟਾ ਕੇ ਉਹ ਵੀ ਇੱਕ ਗੈਰ ਪੰਜਾਬੀ ਆ ਸੋ ਆਗੀਆਂ ਗੱਲਾਂ ਕਿ ਚੀਫ ਮਿਨਿਸਟਰ ਇੱਕ ਫਰਜ਼ੀ ਸਿੱਖ ਆਪਣੇ ਆਪ ਨੂੰ ਕੌਣ ਆਲਾ ਇੱਕ ਐਵੇਂ ਮਤਲਬ ਪੱਗ ਕੀ ਮੈਂ ਸਮਝਦਾ ਚੰਗਾ ਨਹੀਂ ਲੱਗਦਾ ਲੇਕਿਨ ਟੋਪੀ ਪਾ ਕੇ ਰੱਖਦਾ ਵਾ ਪੱਗ ਵਾਲੀ ਟੋਪੀ ਔਰ ਜਿਹੜੇ ਚੀਫ ਸਕੱਟਰੀ ਤੇ ਜਿਹੜੇ ਡੀਜੀ ਡੀਜੀਪੀ ਤੇ ਜਿਹੜਾ ਹੋਮ ਸਕੱਟਰੀ ਆ ਉਹ ਸਾਰੇ ਗੈਰ ਪੰਜਾਬੀ ਔਰ ਇਸੇ ਤਰ੍ਹਾਂ ਨਾਲ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਤਾਇਨਾਤ ਨੇ ਆਫੀਸਰਸ ਆਈਐਸ ਤੇ ਆਈਪੀਐਸ ਐਸਐਸਪੀ ਤੇ ਡੀਸੀ ਉਹ ਮੈਜੋਰਿਟੀ ਜਿਹੜੇ ਨੇ ਗੈਰ ਪੰਜਾਬੀ ਚਲੋ ਉਹ ਸਾਨੂੰ ਮੁਸ਼ਕਲ ਸਮਝ ਆਉਂਦੀ ਆ ਕਿ ਇੱਕ ਆਈਐਸ ਆਈਪੀਐਸ ਸਕੀਡਰ ਹੈ ਗਵਰਨਮੈਂਟ ਆਫ ਇੰਡੀਆ ਵੱਲੋਂ ਉਹ ਸਾਰੇ ਸੂਬਿਆਂ ਵਿੱਚ ਉਹਨਾਂ ਨੂੰ ਲਾਉਣਾ ਪੈਂਦਾ ਹਾਲਾਂਕਿ ਉਹਨਾਂ ਵਿੱਚ ਵੀ ਬੜੇ ਅੱਛੇ ਪੰਜਾਬੀ ਅਤੇ ਸਿੱਖ ਆਫੀਸਰਸ ਅਵੇਲੇਬਲ ਨੇ ਲੇਕਿਨ ਉਹ ਘੱਟ ਲਾਏ ਹੋਏ ਨੇ ਇਸ ਤੋਂ ਇਲਾਵਾ ਜੋ ਪਿਛਲੇ ਦਿਨਾਂ ਚ ਆਪਾਂ ਸਭ ਨੇ ਦੇਖਿਆ ਕਿ ਜਿਹੜਾ ਕੇਜਰੀਵਾਲ ਦਾ ਇੱਕ ਹੱਥ ਠੋਕਾ ਹੈ ਵੈਬ ਜਿਸ ਨੇ ਉਹ ਸਵਾਤੀ ਮਾਲੀਵਾਲ ਮੈਂਬਰ ਪਾਰਲੀਮੈਂਟ ਨੂੰ ਉਹਦੀ ਤੋਹੀਨ ਕੀਤੀ ਉਹਨੂੰ ਲੱਤਾਂ ਮਾਰੀਆਂ ਉਹਨੂੰ ਕੁੱਟਿਆ ਉਹਦੇ ਤੇ ਪਰਚਾ ਦਰਜ ਹੋਇਆ ਜੇਲ੍ਹ ਚ ਗਿਆ ਇੱਕ ਕ੍ਰਿਮੀਨਲ ਟਾਈਪ ਆਦਮੀ ਨੂੰ ਪੰਜਾਬ ਦੇ ਚੀਫ ਮਿਨਿਸਟਰ ਦੇ ਦਫ਼ਤਰ ਦੇ ਉੱਤੇ ਲਿਆ ਕੇ ਬਿਠਾਇਆ ਹੋਇਆ ਉਹ ਅਨ ਆਫੀਸ਼ੀਅਲੀ ਉੱਥੋਂ ਆਪਰੇਟ ਕਰ ਰਿਹਾ ਇਹ ਵੀ ਗੱਲ ਤੁਹਾਨੂੰ ਸਭ ਨੂੰ ਤਕਰੀਬਨ ਪਤਾ ਵਾ ਔਰ ਪਿੱਛੇ ਹਾਲ ਹੀ ਵਿੱਚ ਦਿੱਲੀ ਦੇ ਨਕਾਰੇ ਹੋਏ ਦੋ ਲੀਡਰ ਮਨੀਸਾ ਸੋਡਿਆ ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਤਾ ਆਪਣੀਆਂ ਸੀਟਾਂ ਵਿੱਚ ਹਰਾਤੀਆਂ ਔਰ ਨਾਲ ਜਿਹੜਾ ਹੈ ਸੀ ਇੱਕ ਸਤਿੰਦਰ ਜੈਨ ਜਿਹੜੇ ਡੇਡ ਡੇਡ ਸਾਲ ਜੇਲ੍ਹ 'ਚ ਰਹੇ ਨੇ 2000 ਕਰੋੜ ਤੋਂ ਵੱਧ ਦੇ ਸ਼ਰਾਬ ਘਟਾਲੇ ਦੇ ਵਿੱਚ ਨਾਮਜ਼ਦ ਨੇ ਕੇਜਰੀਵਾਲ ਦੇ ਨਾਲ ਜੇਲ੍ਹ 'ਚ ਰਹੇ ਨੇ ਔਰ ਹੁਣ ਉਹਨਾਂ ਦੇ ਉੱਤੇ ਦੋਨਾਂ ਤੇ ਇੱਕ ਨਵੀਂ ਐਫਆਈਆਰ ਦਰਜ ਹੋਈ ਆ 2000 ਕਰੋੜ ਦੇ ਕਲਾਸਰੂਮ ਘਟਾਲਿਆਂ ਦਾ ਜਿਹੜਾ ਕਲਾਸਰੂਮ ਆਮ ਤੌਰ ਤੇ ਮਤਲਬ 5-7 ਲੱਖ ਰੁਪਏ ਦਾ ਕਮਰਾ ਬਣਨਾ ਚਾਹੀਦਾ ਉਹ ਇਹਨਾਂ ਨੇ 25 ਲੱਖ ਰੁਪਏ ਦੇ ਵਿੱਚ ਕਮਰਾ ਤਿਆਰ ਕੀਤਾ ਔਰ 8800 ਰੁਪਏ ਪਰ ਸਕੁਅਰ ਫੁੱਟ ਦੀ ਕਾਸਟ ਆਈ ਹੈ ਜਿਹੜੀ ਕਿ 15-1500 ਰੁਪਿਆ ਤੋਂ نیچے ਹੋਣੀ ਚਾਹੀਦੀ ਸੀ ਇਹ सीबीआई ਨੇ ਇੱਕ ਫਰੈਸ਼ ਮਾਮਲਾ ਦਰਜ ਕੀਤਾ ਔਰ ਅਲਟੀਮੇਟਲੀ ਕੇਜਰੀਵਾਲ ਨੂੰ ਉਹਦੇ ਚ ਉਹਨਾਂ ਨੇ ਨਾਮਜ਼ਦ ਕਰਨਾ ਵਾ ਸੋ ਜਿਹੜੇ ਦਿੱਲੀ ਦੇ ਰਿਜੈਕਟਡ ਬੰਦੇ ਸੀਗੇ ਹਾਰੇ ਹੋਏ ਲਤਾੜੇ ਹੋਏ ਜਿਹੜੇ ਕਹਿੰਦੇ ਸੀ ਅਸੀਂ ਬੜਾ ਵੱਡਾ ਜਿਹਾ ਐਜੂਕੇਸ਼ਨ ਮਾਡਲ ਪੇਸ਼ ਕੀਤਾ ਉਹਨਾਂ ਨੇ ਲੋਕਾਂ ਨੇ ਵਗਾ ਕੇ ਮਾਰੇ ਉਹ ਸਾਡੇ ਸਿਰ ਦੇ ਉੱਤੇ ਬਿਠਾ ਦਿੱਤੇ ਔਰ ਸਿਸੋਡੀਆਂ ਗਵਰਨਮੈਂਟ ਆਫਿਸਸ ਵਿੱਚ ਬੈਠ ਕੇ ਤੁਸੀਂ ਦੇਖਿਆ ਹੁਣੇ ਪਿੱਛੇ ਪੰਜਾਬ ਆਉਂਦਾ ਜਿਹੜਾ ਉਹ ਇਨਸਿਗਨਿਆ ਲੱਗਾ ਪੰਜਾਬ ਸਰਕਾਰ ਦਾ ਉੱਥੇ ਕੁਰਸੀ ਤੇ ਮੇਨ ਤੇ ਬੈਠ ਕੇ ਤੇ ਜਿਹੜੇ ਆ ਇਹਨਾਂ ਦੇ ਬੰਦੂਆ ਮਜ਼ਦੂਰ ਇਹਨਾਂ ਨੂੰ ਆਲੇ-ਦੁਆਲੇ ਬਿਠਾ ਕੇ ਤੇ ਹੁਕਮ ਜਾਰੀ ਕਰ ਰਹੇ ਨੇ ਲੇਕਿਨ ਜਿਹੜੀ ਕੱਲ ਤਾਂ ਹੱਦ ਹੀ ਕਰ ਦਿੱਤੀ ਕਿ ਜਿਹੜਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਹੈ ਜਿਹੜਾ ਸਭ ਤੋਂ ਇੰਪੋਰਟੈਂਟ ਬੋਰਡ ਹੈ ਜਿਸ ਨੇ ਇੰਡਸਟਰੀ ਨੂੰ ਰੈਗੂਲੇਟ ਕਰਨਾ ਕਿ ਕੋਈ ਵਾਤਾਵਰਣ ਦਾ ਪ੍ਰੋਲਿਊਸ਼ਨ ਪੋਲਿਊਸ਼ਨ ਤਾਂ ਨਹੀਂ ਹੋ ਰਿਹਾ ਕੋਈ ਕੋਈ ਜ਼ਮੀਨ ਹੇਠਲੇ ਜਿਹੜਾ ਪਾਣੀ ਹੈ ਉਹਦੇ ਵਿੱਚ ਕੋਈ ਗੰਦਲਾ ਪਾਣੀ ਕਰਕੇ ਜ਼ਹਿਰ ਤਾਂ ਨਹੀਂ ਫੈਲਾ ਰਿਹਾ ਇਹ ਕੰਮ ਹੈ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ ਲੇ ਔਰ ਉਥੇ ਹਮੇਸ਼ਾ ਆਮ ਤੌਰ ਤੇ ਜਿਹੜੇ ਸਕਿਲਡ ਇੰਜੀਨੀਅਰਸ ਨੇ ਜਿਹੜੇ ਮਤਲਬ ਇਹ ਸਾਰੇ ਮੁੱਦੇ ਨੂੰ ਅੱਛੀ ਤਰ੍ਹਾਂ ਜਾਣਦੇ ਨੇ ਪੋਲਿਊਸ਼ਨ ਨੂੰ ਕਿਵੇਂ ਕੰਟਰੋਲ ਕਰਨਾ ਉਹ ਲਾਏ ਜਾਂਦੇ ਰਹੇ ਨੇ ਲੇਕਿਨ ਆ ਜਿਹੜਾ ਹੁਣ ਕੱਲੇ ਨੇ ਨਿਯੁਕਤੀ ਕੀਤੀ ਰੀਨਾ ਗੁਪਤਾ ਤੁਸੀਂ ਸਭ ਨੇ ਉਹਦੀ ਫੋਟੋ ਦੇਖ ਲਈ ਅਤੀਸ਼ੀ ਦੇ ਨਾਲ ਉਹਦੀ ਕੱਚ ਵਿੱਚ ਖੜੀ ਆ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਸਿਕੱਤਰ ਸ਼ਹਿਰ ਦੀ ਸਰਕਾਰ ਵਿੱਚ ਕੁਝ ਛੋਟੇ-ਮੋਟੇ ਐਡਵਾਈਜ਼ਰ ਤਾਂ ਹੁੰਦੇ ਤੇ ਵੀ ਕੰਮ ਕੀਤਾ ਮਤਲਬ ਪੰਜਾਬ ਦੇ 3 ਕਰੋੜ ਵਾਸੀ ਚ ਉਹਨਾਂ ਨੂੰ ਕੋਈ ਪੰਜਾਬ ਦਾ ਚੰਗਾ ਅਫਸਰ ਕੋਈ ਰਿਟਾਇਰਡ ਚੰਗਾ ਇੰਜੀਨੀਅਰ ਕੋਈ ਪੰਜਾਬ ਦਾ ਉਹ ਆਦਮੀ ਜਿਹੜਾ ਪੰਜਾਬ ਲਈ ਚਿੰਤਤ ਹੋਵੇ ਜਿਹਨੂੰ ਪੰਜਾਬ ਲਈ ਪਿਆਰ ਹੋਵੇ ਉਸ ਨੂੰ ਨਹੀਂ ਲਾਇਆ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਰੀਨਾ ਗੁਪਤਾਂ ਦਿੱਲੀੋਂ ਕੇਚਰੀਵਾਲ ਦੇ ਕਹਿੰਦੇ ਉੱਤੇ ਹੁਕਮ ਜਾਰੀ ਹੋ ਗਿਆ ਤੇ ਭਗਵੰਤ ਮਾਨ ਦਾ ਹਰਾ ਪੈਨ ਜਿਹੜਾ ਵਾ ਉਹਦੀ ਸ਼ਾਈ ਮੁੱਕ ਗਈ ਤੇ ਜੋ ਉਹਨਾਂ ਨੇ ਹੁਕਮ ਕੀਤਾ ਉਹਨਾਂ ਨੇ ਕਿਹਾ ਜੀ ਹਜ਼ੂਰ ਜਨਾਬ ਲਾਤਾ ਦੂਸਰਾ ਆਦਮੀ ਲਾਇਆ ਦੀਪਕ ਚੋਹਾਨ ਸ਼ਾਇਦ ਯੂਪੀ ਦਾ ਰਹਿਣ ਵਾਲਾ ਵਾ ਔਰ ਸੰਦੀਪ ਪਾਠਕ ਜਿਹੜਾ ਮੈਂਬਰ ਰਾਜ ਸਭਾ ਦਾ ਬਣਾਇਆ ਸੀਗਾ ਉਹਦਾ ਇਹ ਪੀ ਹੈ ਰਿਹਾ ਵਾ ਹੁਣ ਤੁਸੀਂ ਦੱਸ ਦਿਓ ਮੈਨੂੰ ਉਹਨੂੰ ਲਾਤਾ ਵਾ ਚੇਅਰਮੈਨ ਲਾਰਜ ਸਕੇਲ ਇੰਡਸਟਰੀਅਲ ਬੋਰਡ ਦਾ ਮਤਲਬ ਜਿਹਨੇ ਇੰਡਸਟਰੀ ਨੂੰ ਸਾਰੀ ਨੂੰ ਵਾਚ ਕਰਨਾ ਉਹਦੀ ਪਾਲਿਸੀਜ਼ ਬਣਾਉਣੀਆਂ ਇੱਕ ਪੀਏ ਨੂੰ ਇੱਕ ਯੂਪੀ ਦੇ ਰਹਿਣ ਵਾਲੇ ਗੈਰ ਪੰਜਾਬੀ ਨੂੰ ਸਾਡੇ ਸਿਰ ਤੇ ਲਿਆ ਕੇ ਕੇਜਰੀਵਾਲ ਨੇ ਤੇ ਸਸੋੜੀ ਨੇ ਬਿਠਾਤਾ ਤੇ ਕਿ ਭਗਵੰਤ ਮਾਨ ਦੀ ਹਰੇ ਪੈਨ ਦੀ ਸ਼ਾਈ ਮੁੱਕ ਗਈ ਉਹਨੇ ਕਿਹਾ ਜੀ ਜੋ ਤੁਹਾਡਾ ਹੁਕਮ ਹੈ ਜਰਾਬ ਉਹ ਪ੍ਰਵਾਨ ਹੈ ਮੈਨੂੰ ਔਰ ਇਸ ਤੋਂ ਪਹਿਲਾਂ ਜਿਹੜੇ ਰਾਜ ਸਭਾ ਦੇ ਮੈਂਬਰਸ ਲਾਏ ਗੈਰ ਪੰਜਾਬੀ ਪਾਵਾਂ ਲੱਖ ਬਣੀ ਜਾਣ ਪੰਜਾਬੀ ਕਹਿ ਕੇ ਸੰਦੀਪ ਪਾਠਕ ਤੇ ਰਾਗਵ ਚੱਡਾ ਔਰ ਜਿਹੜੇ ਐਮਪੀ ਲਾਏ ਨੇ ਇਹ ਕਦੀ ਪੰਜਾਬ ਦੇ ਹਿੱਤ ਵਿੱਚ ਨਹੀਂ ਭੁਗਤੇ ਜਾ ਕੇ ਪਾਰਲੀਮੈਂਟ ਵਿੱਚ ਸਿੱਖਾਂ ਦੇ ਵਿੱਚ ਨਹੀਂ ਭੁਗਤੇ ਜੋ ਇੱਥੇ ਫੇਕ ਇਨਕਾਊਂਟਰਸ ਹੋ ਰਹੇ ਦੇ ਉਹਨਾਂ ਦੀ ਕਦੀ ਇਹਨਾਂ ਨੇ ਗੱਲ ਨਹੀਂ ਕੀਤੀ ਐਨਐਸਐ ਲਾਈ ਗਈ ਕਦੀ ਇਹਨਾਂ ਨੇ ਗੱਲ ਨਹੀਂ ਕੀਤੀ ਜੋ ਪੰਜਾਬ ਦੇ ਨਾਲ ਅਨਿਆਏ ਹੋ ਰਿਹਾ ਕਿਸਾਨਾਂ ਦੀ ਕੁੱਟਮਾਰ ਕੀਤੀ ਗਈ ਉਹਨਾਂ ਦਾ ਅੰਦੋਲਨ ਖਦੇੜਿਆ ਗਿਆ ਬੁਲਡੋਜ਼ਰ ਚਲਾਏ ਗਏ ਜੀਸੀਬੀ ਚਲਾਈ ਗਈ ਕਦੀ ਗੱਲ ਨਹੀਂ ਕੀਤੀ ਰਾਜ ਸਭਾ ਪਹਿਲਾਂ ਉਹ ਲਾਏ ਹੋਏ ਸੀਗੇ ਮਤਲਬ ਇਹਨਾਂ ਨੇ ਹੁਣ ਅਲਟੀਮੇਟਲੀ ਕੰਪਲੀਟ ਬਿਊਰੋਕ੍ਰਾਸੀ ਕੰਪਲੀਟ ਅਫਸਰ ਸਾਹਿਬ ਤੇ ਕੇਜਰੀਵਾਲ ਨੇ ਆਪਣਾ ਕਬਜ਼ਾ ਕਰ ਚੁੱਕਿਆ ਹੈ ਔਰ ਭਗਵੰਤ ਮਾਨ ਗੋਡੇ ਟੇਕ ਚੁੱਕਿਆ 100% ਭਗਵੰਤ ਮਾਨ ਨੂੰ ਮੇਰੇ ਖਿਆਲ ਇੰਨਾ ਹੀ ਸ਼ੌਂਕ ਹੈ ਕਿ ਮੈਨੂੰ ਗੱਡੀ ਮੋਟਰਾਂ ਮਿਲਦੀਆਂ ਨੇ ਹੂਟਰ ਵੱਜਦੇ ਨੇ ਅਫਸਰ ਸਲੂਟ ਸਲਾਮ ਮਾਰਦੇ ਨੇ ਹੈਲੀਕਾਪਟਰ ਚੜਨ ਨੂੰ ਮਿਲਦਾ ਉਹਦੇ 'ਚ ਵੀ ਹੈਲੀਕਾਪਟਰ ਵੀ ਦੀ ਸਵਾਰੀ ਵਿੱਚ ਵੀ ਕੇਜਰੀਵਾਲ ਤੇ ਸਸੋਡਿਆ ਤੁਸੀਂ ਆਮ ਦੇਖਿਆ ਕਿ ਉਹਦਾ ਦੁਰਸਤਮਾਲ ਕਰਦੇ ਜਹਾਜ਼ ਇਹਦੇ ਕੋਲ ਆ ਤੇ ਚਲੋ ਆਪਣਾ ਮੌਜ ਮੇਲਾ ਕਰ ਰਿਹਾ ਇਹ ਚੀਫ ਮਿਨਿਸਟਰ ਪੰਜਾਬ ਦੇ ਹਕੂਮਤ ਦੀ ਲਖਵਾਲੀ ਨਹੀਂ ਕਰ ਰਿਹਾ ਇਹ ਹੁਣ ਮੌਜ ਮੇਲੇ ਵਾਲੇ ਨੇ ਔਰ ਸਾਰੇ ਮਿਨਿਸਟਰਸ ਦੇ ਉੱਤੇ ਇੱਕ ਇੱਕ ਆਦਮੀ ਦਿੱਲੀ ਦਾ ਇੱਕ ਇੱਕ ਜਾਂ ਦੋ ਦੋ ਆਦਮੀ ਦਿੱਲੀ ਦੇ ਜਿਹੜੇ ਨੇ ਉਹ ਇਹਨਾਂ ਨੇ ਉੱਥੇ ਹਰ ਵਿਜ਼ਾਰਤ ਦੇ ਉੱਤੇ ਬਿਠਾਏ ਹੋਏ ਨੇ ਤਾਂ ਕਿ ਜੋ ਵੀ ਕਿਤੇ ਲੁੱਟ ਖਸੁੱਟ ਹੋ ਸਕੇ ਉਹਦੇ 'ਚ ਕੋਈ ਕੱਲਾ ਮਨਿਸਟਰ ਨਾ ਖਾਜੇ ਉਹ ਪੈਸਾ ਸਾਡੇ ਤੱਕ ਪਹੁੰਚਣਾ ਚਾਹੀਦਾ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਸਿੱਖਿਆ ਕ੍ਰਾਂਤੀ ਤੇ ਯੁੱਧ ਨਸ਼ੇ ਵਿਰੁੱਧ ਬੋਗਸ ਪ੍ਰੋਗਰਾਮਸ ਨੇ ਇਹ ਉਹਨਾਂ ਨੇ ਤਾਂ ਚੁਣੇ ਨੇ ਤਾਂ ਕਿ ਲੋਕਾਂ ਨੂੰ ਅਸੀਂ ਇੰਪ੍ਰੈਸ ਕਰ ਸਕੀਏ ਜਿਹੜਾ ਅਸਲ ਕੰਮ ਸੀ ਜਿੱਥੇ ਪੈਸੇ ਪੰਜਾਬ ਦੇ ਬਚਨੇ ਸੀ ਕੇਜਰੀਵਾਲ ਦੇ ਹਿਸਾਬ ਨਾਲ ਹੀ ਗੈਰ ਕਾਨੂੰਨੀ ਮਾਈਨਿੰਗ ਉਸ ਏਜੰਡੇ ਨੂੰ ਇਹਨਾਂ ਨੇ ਕੋਈ ਯੁੱਧ ਨਹੀਂ ਛੇੜਿਆ ਅੱਜ ਪੰਜਾਬ ਦੇ ਸਰੋਤਾਂ ਦੀ ਲੁੱਟ ਹੋ ਰਹੀ ਆ ਇਹ ਆਪ ਹੀ ਕਹਿੰਦਾ ਸੀ ਕਿ 20000 ਕਰੋੜ ਰੁਪਏ ਦੀ ਆਮਦਨ ਹੋਣੀ ਚਾਹੀਦੀ ਪੰਜਾਬ ਦੇ ਖਜ਼ਾਨੇ ਨੂੰ ਤਾਂ ਹੋ ਰਹੀ ਹੈ 250 300 ਕਰੋੜ ਦੀ ਪਿਛਲੇ ਬਿਲਕੁਲ 250 300 ਕਰੋੜ ਦੀ ਹੀ ਆਮਦਨ ਪੰਜਾਬ ਨੂੰ ਜਿਹੜਾ ਰੇਤਾ ਬਜਰੀ ਦੀ ਮਾਈਨਿੰਗ ਤੋਂ ਆਮਦਨ ਹੈ ਇਹਦਾ ਮਤਲਬ 197500 ਕਰੋੜ ਰੁਪਇਆ ਕਿਤੇ ਨਾ ਕਿਤੇ ਖੁਰਦ-ਬੁਰਦ ਤੇ ਕਿਤੇ ਜਾ ਰਿਹਾ ਉਹ ਕੇਜਰੀਵਾਲ ਤੇ ਭਗਵੰਤ ਮਾਨ ਤੇ ਸੋਸੋਡੀਆਂ ਵਗੈਰਾ ਵਗੈਰਾ ਨੂੰ ਦੱਸਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ ਕਿ ਉਹਦੇ ਖਿਲਾਫ ਤੁਸੀਂ ਯੁੱਧ ਕਿਉਂ ਨਹੀਂ ਛੇੜਿਆ ਕਰਜ਼ਾ ਸਾਡੇ ਤੇ ਤੁਸੀਂ 1 ਲੱਖ ਕਰੋੜ ਦਾ ਮਹਸ 3 ਸਾਲ ਵਿੱਚ ਚੜਾਤਾ ਜਿਹੜਾ ਨਾਰਮਲ 10 ਸਾਲਾਂ ਚ 1 ਲੱਖ ਕਰੋੜ ਐਡ ਹੁੰਦਾ ਸੀਗਾ ਉਹਦੇ ਬਾਰੇ ਤੁਸੀਂ ਕੋਈ ਗੱਲ ਨਹੀਂ ਕਰਦੇ ਔਰ ਪੰਜਾਬ ਚ ਰੈਂਪੈਂਟ ਕਰਾਪਸ਼ਨ ਆ ਮਤਲਬ ਰੈਂਪੈਂਟ ਨੰਗਾ ਚਿੱਟਾ ਦਿਨ ਦਿਹਾੜੇ ਹਰ ਤਰ੍ਹਾਂ ਦੀ ਕਰਾਪਸ਼ਨ ਤਹਿਸੀਲਾਂ ਥਾਣਿਆਂ ਸਤ